ਨੇਤਰ ਬਾਈ ਦਾ ਫੈਸਲਾ ਸਹੀ ਤਾਂ ਜਿਹੜੀ ਸਾਡੀ ਭਤੀਜੀ ਜੈਸਮੀਨ ਦਾ ਵਿਆਹ ਹੋ ਰਿਹਾ। ਕੱਲ ਮੈਂ ਜਦੋਂ ਪੈਲਸਾਂ ਦਾ ਰੇਟ ਪੁੱਛੇ, ਅੱਗ ਲੱਗੀ ਹੋਈ ਅੱਗ।
ਹੂੰ।
ਜਿਹੜੇ ਕੱਲ ਮੈਂ ਵਿਆਹ 'ਚ ਗਿਆ ਹੋਇਆ ਤਾਂ ਪਤਾ ਕਿੰਨੇ 'ਚ ਪੈਲਸ ਕਰਾਇਆ ਤਾ ਉਹਨਾਂ ਨੇ?
ਹਾਂ।
ਗੈਸ ਕਰ, ਗੈਸ ਕਰ ਕਿੰਨੇ ਦਾ ਕਰਿਆ ਹੋਇਆ ਪੈਲਸ?
ਹਾਂਜੀ। ਪੈਸੇ ਤਾਂ ਹੁਣ ਇਹਦਾ ਵਿਆਹ ਦੇ ਉਹਦੇ ਨਾਲ ਬੰਦੇ ਦੇ ਉਹਦੇ ਪਰ ਉਹਦੇ ਜ਼ਿਆਦਾ ਵੀ ਪੈਸੇ ਮੰਗ ਲਏ ਤੇ ਬਾਜੀ ਮੰਗ 20-50 ਹਜ਼ਾਰ ਰੁਪਈਏ ਵੱਧਾ 10 10 ਹਜ਼ਾਰ ਉਹ ਘੱਟ ਤੇ ਘੱਟ 70
ਉੱਥੇ ਦੋ ਪੈਲਸ ਆ, ਇੱਕ ਪਰਲੇ ਪਾਸੇ, ਇੱਕ ਇੱਧਰਲੇ ਪਾਸੇ।
70 80 ਦੇ ਘੱਟ ਨਹੀਂ ਬਣਿਆ ਹੁਣ ਲੱਖ ਤੇ।
70-80 ਲੱਖ ਤੇ
ਨਾ ਨਾ, ਹਜ਼ਾਰ ਦਾ ਤੇ ਬੜੀ ਹੱਦ ਲੱਖ ਦਾ, ਲੱਖ ਦਾ ਬਣ ਗਿਆ।
70-80 ਹਜ਼ਾਰ ਦਾ, ਲੱਖ ਰੁਪਏ ਦਾ ਹੋ ਗਿਆ ਹੋਊਗਾ।
ਹਾਂ।
11 ਲੱਖ ਦਾ,
ਬੱਲਾ ਬੱਲਾ ਪੈਲਸ ਇਹਦੇ ਨਾਲ ਤਾਂ ਘਰ ਕੇ ਕਰਨਾ ਚੰਗਾ, 11 ਲੱਖ ਦਾ ਕੁੜੀ ਨੂੰ ਹੋਰ ਲਾ ਲਓ।
ਇੱਕ 11 ਲੱਖ ਦਾ ਪੈਲਸ
ਹਾਂ।
ਤੇ ਪਤਾ ਨਹੀਂ 2100 ਰੁਪਏ ਦੀ ਪਲੇਟ ਤੀ।
ਬੱਲਾ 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 ਬੱਲਾ।
ਜਦੋਂ ਮੈਂ ਫਿਰ ਮਹਿਕਰਾ ਨੂੰ ਕਿਹਾ, ਮੈਂ ਕਿਹਾ ਰੋਟੀ ਰਹਿਣੇ ਦਿਓ, ਅਗਲੇ ਤਿੰਨ ਪਲੇਟਾਂ ਦਾ ਬਚਾਓ, 6000 ਰੁਪਈਆ।
ਹਾਂ, ਠੀਕ ਹੈ, ਠੀਕ ਹੈ।
ਮੈਂ ਬਾਹਰ ਇੰਨਾ ਨਿੱਕ ਸੁੱਕ ਆਪਾਂ ਨੇ ਖਾ ਲਿਆ, ਉਹੀ ਠੀਕ ਹੈ ਮੈਂ ਕਿਹਾ।
ਹਾਂ, ਠੀਕ ਹੈ, ਠੀਕ ਹੈ, ਵਧੀਆ ਰਹੇ।
ਹਾਂ,
ਵਧੀਆ ਰਹੇ।
ਜਿਹੜਾ ਉਹਦਾ ਨਾਲ ਵਾਲਾ ਪੈਲਸ ਉਹ ਗੈਸ ਕਰ ਕਿੰਨੇ ਦਾ ਹੋਇਆ ਹੋਊਗਾ?
ਉਹ ਤਾਂ ਹੁਣ ਮੈਨੂੰ ਕੀ ਪਤਾ ਫਿਰ, ਉਹ ਜਦੋਂ ਪੈਲਸਾਂ ਦੇ ਤੈਨੂੰ ਪਤਾ ਹੀ ਹੈ ਕਿ
11 ਲੱਖ ਦਾ। ਉਹਦੇ ਅਗਲਾ ਪੈਲਸ ਕਿੰਨੇ ਦਾ ਹੋਇਆ ਹੋਊਗਾ?
ਵੱਧ ਹੋਣਾ।
ਉਹ ਪਹਿਲਾਂ ਕਹਿੰਦਾ ਮੈਂ ਉਹ ਕਰਨ ਗਿਆ ਤਾਂ ਮੈਂ, ਉਹਨੇ ਪਤਾ ਕਿੰਨੇ ਪੈਸੇ ਮੰਗੇ? 21 ਲੱਖ ਰੁਪਈਆ।
ਬੱਲਾ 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 ਬੱਲਾ, 10 ਲੱਖ ਜ਼ਿਆਦਾ।
ਬੱਲਾ ਬੱਲਾ ਯਾਰ, ਕਮਾਲ ਹੈ ਬਾਈ, ਪੈਸੇ ਆ,
ਪੈਸੇ ਨੂੰ ਸਲਾਮਾਂ।
ਪੈਸੇ ਨੂੰ ਸਲਾਮ ਆ।
ਸਾਨੂੰ ਅਸੀਂ ਕਿਹਨੇ ਸਲਾਮਾਂ ਕਰਨੀਆਂ ਨੇ
ਹਾਂ, ਹੁਣ ਦੇਖਦਾ ਵੀ ਨੇਤਰ ਬਾਈ ਨੇ ਜਿਹੜਾ ਲੱਖ ਡੇਢ ਲੱਖ ਚ ਘਰੇ ਕਰ ਲਿਆ, ਉਹ ਵਧੀਆ ਰਹਿਣਾ।
ਇੱਥੇ ਖੇਤਾਂ 'ਚ। ਉਹ ਵਧੀਆ ਜੀ, ਵਧੀਆ ਵਧੀਆ ਵਧੀਆ, ਕੋਈ ਗੱਲ ਨਹੀਂ।
ਹਾਂ ਹਾਂ, ਚਾਰ ਪੈਸੇ ਬਚ ਰਹੇ ਆ।
ਠੀਕ ਹੈ, ਚਾਰ ਪੈਸੇ ਤਾਂ ਬਚਦੇ, ਚਾਰ ਪੈਸੇ ਬਚਣੇ ਚਾਹੀਦੇ ਬੰਦੇ ਨੂੰ, ਹੋਰ ਕੀ ਹੈ।
ਹਾਂ ਹਾਂ ਹਾਂ,
ਹੁਣ 11 ਲੱਖ ਅਸੀਂ ਦੇ ਕੇ 21 ਲੱਖ ਕਿੱਥੇ ਤੇ ਪੂਰਾ ਕਰ ਲੈਣਾ?
ਪਰ ਹੁਣ ਉਹ ਵੀ ਕੈਨੇਡਾ ਤੋਂ ਆਇਆ ਹੋਇਆ ਨਾ ਅਗਲੇ ਨੇ, ਫਿਰ ਤੈਨੂੰ ਪਤਾ ਹੀ ਆ ਵੀ।
ਯਾਰ ਇੱਥੇ ਅਰੇਂਜਮੈਂਟ ਵਧੀਆ ਕਰ ਦੋ ਘਰੇ, ਵਧੀਆ ਕਰ ਦੋ ਜੇ
ਹਾਂ, ਫਿਰ ਪੈਸੇ ਪਤਾ ਕਿਹੜੇ ਗਿਰੇ, ਕਿਹੜੇ ਗਿਰੇ ਪੈਸੇ ਦੱਸ, ਕਿੰਨੇ ਕਿੰਨੇ ਦੇ ਗਿਰੇ ਹੋਣੇ ਆ
ਹਜ਼ਾਰਾਂ ਦੇ ਕਰੀਬ ਘੇਰਿਆ ਹੋਣਾ
ਡਾਲਰਾਂ 'ਚ?
ਫੇਰ।
ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਮੈਂ ਕਹਿੰਦਾ 5-6 ਲੱਖ ਤਾਂ ਇੱਦਾਂ ਹੀ ਗੇਰਤਾ ਹੁਣ ਉੱਪਰ ਨੂੰ।
ਬੱਲਾ ਬੱਲਾ, ਭਾਈ ਪੈਸੇ ਵਾਲੇ ਆ ਫਿਰ।
ਹਾਂ, ਹੋਰ ਸੁਣਾ,
ਹੂੰ।
ਰਿਸ਼ਤੇਦਾਰ ਨਿਕਲੀ ਉਹਨਾਂ ਨਾਲ ਤੇ ਮੈਂ ਉਹਨੂੰ ਸ਼ਗਨ ਦਿੱਤਾ, ਮੈਡਮ ਨੂੰ ਸ਼ਗਨ ਦਿੱਤਾ।
ਅੱਛਾ। ਅੱਛਾ।
ਕਿੰਨਾ ਸ਼ਗਨ ਦਿੱਤਾ ਹੋਊਗਾ
ਮੈਂ ਦੀ ਤਾਂ ਕਿਸਮਤ ਖੁੱਲ ਗਈ।
ਦੱਸ, ਕਿੰਨਾ ਸ਼ਗਨ ਦਿੱਤਾ ਹੋਊਗਾ?
ਦਿੱਤਾ ਹੋਊਗਾ 2-3 ਲੱਖ ਨਾ ਹਜ਼ਾਰ।
ਲੈ ਇੰਨਾ 2100 ਰੁਪਏ ਸ਼ਗਨ ਮਹਿਕ ਨੂੰ, 2100 ਸ਼ਗਨ ਮੈਡਮ ਨੂੰ, 4000 ਦਾ।
ਹੂੰ। ਫੇਰ ਰਹਿ ਗਿਆ ਤੂੰ ਟੱਲੀਆਂ ਹੋਈਆਂ ਤੋਂ, ਰਹਿ ਗਿਆ ਟੱਲੀਆਂ ਹੋਈਆਂ ਤੋਂ।
ਬਾਈ ਕਿਆ ਬਾਤ ਆ ਬਾਈ, ਕਿਆ ਬਾਤ ਆ। ਹੁਣ ਬਾਈ ਨੇਤਰ ਬਾਈ ਕਹੀ ਜਾਂਦੇ ਵੀਡੀਓ 'ਚ, ਕਹਿੰਦਾ ਚਾਦਰ ਦੇਖ ਕੇ ਪੈਰ ਪਸਾਰੀਏ।
ਇਹ ਤਾਂ ਗੱਲ ਸਹੀ ਹੈ, ਨਹੀਂ ਪੈਰੇ ਨੰਗੇ ਹੁੰਦੇ।
ਹਾਂ ਠੀਕ ਹੈ ਨਾ।
ਚਾਦਰ ਦੇਖ ਕੇ ਪੈਰ ਪਸਾਰਨੇ ਜਾਂਦੇ।
ਹਾਂ ਹਾਂ ਹਾਂ। ਚਲੋ ਭਾਈ ਮੈਂ ਤਾਂ ਇੱਕ ਇਹ ਵੀ ਕਹਿੰਦਾ, ਚਲ ਬੰਦੇ ਨੇ ਬਾਰ-ਬਾਰ ਥੋੜ੍ਹੀ ਕਹਿਣਾ, ਤੈਨੂੰ ਕਹੂੰਗਾ ਕੀ ਕੀ ਕਰੀ ਜਾਂਦਾ, ਘਰ ਨੂੰ ਚੱਲਦੇ ਆ, ਹੈਂ ਖੜ੍ਹ ਨਹੀਂ ਹੁੰਦਾ ਹੈਗਾ 2 ਮਿੰਟ, ਅਸੀਂ ਗੱਲਾਂ ਕਰ ਰਹੇ ਹਾਂ, ਵਿੱਚ ਪੀ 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 ਕਰੀ ਜਾਂਦਾ। ਫੇਰ ਹੁਣ ਕਰੂਗਾ, ਹੁਣ ਨਹੀਂ ਕਰਿਆ ਹੈਗਾ। ਪਰ ਜੇ ਇੰਨਾ ਪੈਸਾ ਲੱਗਿਆ, ਚੀਜ਼ ਵੀ ਤੀ ਬਾਈ।
ਚੀਜ਼ ਵੀ
ਹਾਂ, ਇਹ ਨਹੀਂ ਤਾਂ ਹੈਗਾ ਵੀ ਲਟਰਮ ਸ਼ਟਰਮ।
ਉਹ ਤਾਂ ਫਿਰ ਪੈਲਸ ਵਾਲਿਆਂ ਦੀ ਗਰੰਟੀ ਹੋ ਜਾਂਦੀ ਹੈ ਨਾ।
ਮੈਂ ਕਹਿੰਦਾ 100-150 ਤਰ੍ਹਾਂ ਦੇ ਸਨੈਕਸ ਤੇ,
ਫੇਰ
100-150 ਤਰ੍ਹਾਂ ਦੇ, ਇੱਕ ਹਨੀ ਚਿਕਨ ਜ਼ਿਆਦਾ, ਫਿਰ ਮੈਂ ਤਾਂ ਉਹੀ ਖਾਧਾ।
ਹੂੰ। ਹਾਂ।
ਹਾਂ, ਲਵੇਟ ਦੇ ਵਿੱਚ ਮਿੱਠਾ ਜਿਹਾ ਵਿੱਚ ਪਾ ਕੇ, ਪਤਾ ਨੀ ਨਿੰਬੂ ਜਿਹਾ ਪਾਇਆ ਉਹਦੇ ਵਿੱਚ। ਮੈਂ ਕਿਹਾ ਮੈਂ ਤਾਂ ਆਹ ਚੀਜ਼ ਬੜੀ ਪਸੰਦ ਲੱਗੀ।
ਤਾਂ ਹੀ ਨਹੀਂ ਫਿਰ ਰਾਤ ਉੱਠ ਕੇ ਆਇਆ ਹੋਇਆ ਮੋਟਰ ਪਰ ਨੂੰ।
ਹਾਂ
ਮੈਂ ਗਿਆ ਆਇਆ ਫਿਰ।
ਹਾਂ,
ਚਲੋ ਵਧੀਆ ਹੋ ਗਿਆ ਭਾਈ।
ਉਹਨੇ ਫਿਰ ਕਿਹਾ ਨਾ, ਖਾਣਾ ਪੀਣਾ ਦੇ ਹਿਸਾਬ ਦੇ ਨਾਲ ਹੁੰਦਾ ਵੀ ਇੰਨੇ ਮੈਂ ਤਲੇ ਜਾ ਕੇ ਮੈਂ ਘਰਦਿਆਂ ਨੇ ਗੋਲ ਗੱਪੇ ਜਿਹੇ ਖਾਧੇ, ਇੱਕ ਟਿੱਕੀ ਖਾਧੀ, ਇਹ ਬੈਠੇ ਰਹੇ ਵਿੱਚ ਕੀੜੇ ਮਾਰਦੇ ਰਹੇ ਉਹ।
ਹੂੰ,
ਮੈਂ ਜਿਹੜੀ ਚੀਜ਼ ਭਾਈ ਥੋੜ੍ਹਾ ਥੋੜ੍ਹਾ ਸਭ ਦਾ ਟੇਸਟ ਦੇਖ ਲਓ।
ਸਹੀ ਗੱਲ ਹੈ।
ਹਾਂ
ਦੇਖੋ ਵਧੀਆ ਕੁੜੀ ਨੂੰ ਭਾਈ ਘਰ ਦੇ ਭਾਗ ਲੱਗਣ ਵਿਚਾਰੀ।
ਚਲੋ ਭਾਈ। ਹਾਂ ਨਹੀਂ, ਕੈਨੇਡਾ ਤੋਂ ਆਏ ਤੇ ਸਾਰੇ ਫੈਮਿਲੀ।
ਅੱਛਾ ਜੀ।
ਮੇਰੇ ਕੁੜੀ ਵਾਲੇ ਮੁੰਡੇ ਵਾਲੇ ਇਟਲੀ ਤੋਂ ਅਤੇ ਕੁੜੀ ਕੈਨੇਡਾ ਤੋਂ ਤੀ।
ਹੂੰ, ਅੱਛਾ।
ਹਾਂ, ਫਿਰ ਮੈਂ ਜ਼ਿਆਦਾ ਇੰਨਾ ਪਤਾ ਨਹੀਂ ਕੀਤਾ ਹੈਗਾ। ਉਹ ਜਿਹੜੀ ਉਹ ਸਾਡੇ ਗੋਤੀ ਆ, ਮਹਾਲ ਗੋਤ ਆ।
ਅੱਛਾ ਜੀ, ਮਾਹਲ। ਅੱਛਾ ਜੀ।
ਉਹ ਜਦ ਘਰਾਂ ਵੀਡੀਓ ਦੇਖਦੇ ਆ, ਉਹ ਕਹਿੰਦੇ ਨਹੀਂ ਆ ਗਿਆ ਤੇਰੇ ਸਾਲੇ ਦੀ ਆ ਗਈ ਵੀਡੀਓ ਦੇਖ ਲੈ। ਉਹ ਕਹਿੰਦੇ ਜਦ ਕਹਿੰਦੇ ਆ ਜਦ ਵੀ ਆ ਉਹ ਉਹਨੇ ਕਰਿਆ ਇਸ਼ਾਰਾ, ਕਹਿੰਦੀ ਉਹ ਆ ਗਿਆ ਤੇਰਾ ਸਾਲਾ ਸਾਹਿਬ ਆ ਗਿਆ। ਕਹਿੰਦਾ ਜਦ ਅਸੀਂ ਗੇਟ ਪਰ ਆਏ ਭਾਈ ਭੱਜ ਕੇ ਆਏ ਸਾਰੇ ਮਿਲੇ ਫੈਮਿਲੀ।
ਅੱਛਾ।
ਪਹਿਲੀ ਵਾਰ ਮਿਲੇ ਨਾ। ਮੁੰਡਾ ਜਿਹੜਾ ਮੇਨ ਮੁੰਡਾ ਕੁੜੀ ਦਾ ਭਾਈ ਆ, ਉਹ ਤਾਂ ਮੈਨੂੰ ਬਹੁਤ ਵਾਰੀ ਮਿਲ ਲਿਆ ਮੈਨੂੰ ਇੱਥੇ।
ਹੂੰ। ਅੱਛਾ ਜੀ।
ਵੀਡੀਓ ਫਾਰਮ ਹਾਊਸ ਬਹੁਤ ਤਕੜਾ ਬਣਾਇਆ ਹੋਇਆ ਬਾਈ। ਆਹ ਤਾਂ ਆਪਣਾ ਤਾਂ ਕੁਛ ਵੀ ਨਹੀਂ ਹੈ, ਮੈਂ ਤਾਂ ਕਿੱਲੇ 'ਚ ਨੂੰ ਹੋਣਾ।
ਅੱਛਾ ਜੀ। ਅੱਛਾ ਜੀ।
ਉੱਥੇ ਪਹਿਲਾਂ ਰਹਿੰਦੇ ਹੁੰਦੇ ਤੇ ਘਰ ਉਹਨਾਂ ਜਗ੍ਹਾ ਕਵਰ ਕਰੀ ਹੋਈ ਉਹਨਾਂ ਨੇ, ਪੁਰਾਣੀ ਯਾਦ ਰੱਖੀ ਹੋਈ ਘਰ ਦੀ। ਉਹਨਾਂ ਦਾ ਚੱਲਦਾ 72 ਨੰਬਰ। ਉਹ ਜਿੰਨੀ ਵੀ ਜਗ੍ਹਾ ਫਿਰ ਉਹਨਾਂ ਕਲੋਨੀ ਕੱਟਤੀ, ਕਲੋਨੀ ਇਸ ਹਿਸਾਬ ਨਾਲ ਕੱਟੀ ਵੀ ਜਿਹੜਾ ਉਹ ਨੰਬਰ ਜਿਹੜਾ ਆਵੇ ਆਪਣਾ ਫਾਰਮ ਹਾਊਸ ਦਾ ਨੰਬਰ 72 ਆਵੇ।
ਅੱਛਾ ਜੀ। ਹੂੰ।
ਹੁਣ ਵੀ ਜਿਹੜਾ ਨੰਬਰ ਆ ਪਿੱਛੇ 3072, ਗੱਡੀਆਂ ਦੇ ਜਿੰਨੇ ਵੀ ਉੱਥੇ ਖੜੀਆਂ ਨੇ ਘਰਾਂ ਉੱਥੇ 72 0072 0072। ਇਹ ਹੁੰਦੀ ਆ ਬਾਈ ਪੈਸਾ ਬੋਲਦਾ।
ਪੈਸਾ ਜੀ ਪੈਸਾ।
ਫਿਰ ਉਹਨਾਂ ਮੈਨੂੰ ਕੰਮ ਦੱਸਿਆ, ਕਹਿੰਦੇ ਵੀ ਅਸੀਂ ਕਿਹੜਾ ਕੰਮ ਕਰਦੇ ਹਾਂ।
ਸਾਲ ਦਾ ਦੱਸਣਾ ਮੋਟਾ ਮੋਟਾ ਜਿਹਾ। ਚੱਲ ਕਾਹਨੂੰ ਦੱਸਣਾ ਵੀਡੀਓ 'ਚ।
ਚੱਲ ਕਾਹਨੂੰ ਪੜ ਦੇਗਾ ਉਹ।
ਹਾਂ,
ਚਲੋ ਵਧੀਆ ਮਿਹਨਤ ਆ।
ਤੇ ਭਾਈ ਕੰਮ ਵੀ ਤਕੜਾ ਫਿਰ, ਜੇ ਇੰਨੇ ਕੁ ਪੈਸੇ ਲਾ ਦੂਗੇ ਫਿਰ ਕਿਆ ਬੜੀ ਗੱਲ ਹੈ।
ਕੋਈ ਗੱਲ ਨਹੀਂ।
ਜੇ ਉਹਨਾਂ ਦੇ ਮੈਂ ਕਹਿੰਦਾ ਜ਼ਿਆਦਾ ਨਹੀਂ ਜ਼ਿਆਦਾ ਆਪਣੀ ਜਾਇਦਾਦ ਵਿੱਚੋਂ 5% ਖਰਚਾ ਹੋਣਾ, 95% ਪਿਆ ਉਹਨਾਂ ਕੋਲ ਹਾਲੇ।
ਫੇਰ ਫੇਰ
ਅਡਾਨੀ ਅੰਬਾਨੀਆਂ ਵਾਂਗੂ ਉਹਨਾਂ ਦਾ ਕਹਿੰਦਾ ਇੰਨਾ ਪੈਸਾ ਖਰਚਾ ਪਿਆ, ਪਰ ਕਹਿੰਦਾ 1% ਵੀ ਨਹੀਂ ਖਰਚਿਆ ਉਹਨਾਂ ਨੇ ਤਾਂ ਪੈਸਾ।
ਫੇਰ
ਹਾਂ, ਤੇ ਉਹਨਾਂ ਦੀ ਭਾਈ ਚਾਦਰ ਵੱਡੀ ਤੀ, ਉਹਦਾ ਪੈਰ ਭਾਵੇਂ ਬਾਹਰੇ ਕੱਢ ਲੈਂਦੇ,
ਸਹੀ ਗੱਲ ਆ, ਉਹਨਾਂ ਨੂੰ ਤਾਂ ਠੰਡ ਫੇਰ ਵੀ ਨੀ ਲੱਗਣੀ, ਸਾਨੂੰ ਲੱਗਣੀ ਹੈ।
ਠੰਡ ਉਹਨਾਂ ਦੀ ਵੀ ਨਹੀਂ ਲੱਗਣੀ। ਹਾਂ, ਇਹ ਬਾਈ ਗੱਲਾਂ ਬਾਤਾਂ ਦੀ ਅੱਜ ਦੀ ਲਾਈਵ। ਹਾਂ, ਤਾਂ ਮੈਂ ਡਾਇਲੋਗ ਮਾਰਨਾ ਭੁੱਲ ਗਿਆ। ਅੱਜ ਦੀ ਲਾਈਵ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਸੀ ਗੱਲਾਂ ਬਾਤਾਂ ਜਿਹੜੀਆਂ ਕੱਲ੍ਹ ਦੀਆਂ ਹੋਈਆਂ। ਇਹ ਮੈਂ ਜਾਨ mahal vlog ਪਰ ਨਹੀਂ ਕਰੀਆਂ ਹੈਗੀਆਂ, ਇਹ ਫਿਰ ਗੱਲਾਂ ਬਾਤਾਂ ਇੱਥੇ ਕੀਤੀਆਂ ਜਾਂਦੀਆਂ ਲਾਈਵ ਦੇ ਵਿੱਚ, ਠੀਕ ਹੈ ਜੀ। ਤੇ ਗੁੱਜਰ ਬਾਈ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲਈਦੀਆਂ, ਤੁਹਾਡਾ ਬੜਾ ਪਿਆਰ ਸਤਿਕਾਰ ਮਿਲਦਾ। ਤੇ ਸ਼ਾਮ ਨੂੰ ਆਪਾਂ ਲਾਈਵ ਪਾਵਾਂਗੇ ਘਰ ਤੋਂ, ਅੱਜ ਟਾਈਮ ਨਾਲ ਆ ਜਾਣਾ ਵਿਆਹ ਤੋਂ। ਬਾਈ ਇੱਕ ਗੱਲ ਹੋਰ ਤੀ ਯਾਰ, ਉਹਨਾਂ ਦੇ ਵਿਆਹ ਦੇ ਇੱਕ ਸਿਸਟਮ ਮੈਨੂੰ ਹੋਰ ਬਹੁਤ ਵਧੀਆ ਲੱਗਿਆ,
ਹਾਂਜੀ ਹਾਂਜੀ।
ਕਰੈਕਟ ਟਾਈਮ ਨਾਲ ਚੱਲੇ ਹੋਏ ਤੇ ਉਹ।
ਅੱਛਾ ਜੀ, ਵਧੀਆ ਗੱਲ ਆ।
ਹਾਂ, 10 ਵਜੇ ਉਹਨਾਂ ਨੇ ਆਨੰਦ ਲੈ ਦਿੱਤੇ ਤੇ
ਫੇਰ ਦੱਸ।
10 ਵਜੇ ਆਨੰਦ ਲੈ ਕੇ ਤੇ ਇਹ ਬੰਦਾ ਆ ਰਿਹਾ, ਇੱਕ ਮਿੰਟ ਖੜ੍ਹਾ, ਫੋਨ ਪਰ ਗੱਲ ਕਰਨਾ, ਲਾਈਵ ਥੋੜ੍ਹਾ ਰੁਕੂਗਾ ਇੱਥੇ ਹੁਣ। ਸੌਰੀ, ਵਿੱਚ ਲਾਈਵ ਸਾਡਾ ਕੱਟਣਾ ਪਿਆ ਕਿਉਂਕਿ ਫੋਨ ਜ਼ਰੂਰੀ ਤਾਂ ਚੱਕਣਾ ਪੈਣਾ ਤਾ। ਉਹ ਬੰਦਾ ਘਰਾਂ ਪਹੁੰਚ ਗਿਆ, ਮੈਂ ਖੜਾ ਮੋਟਰ ਪਰ, ਮੈਂ ਕਿਹਾ ਮੋਟਰ ਪਰ ਨੂੰ ਆ ਜਾ।
ਠੀਕ ਆ।
ਹਾਂ, ਮੋਟਰ ਪਰ ਬੈਠ ਕੇ ਗੱਲਾਂ ਬਾਤਾਂ ਮਾਰਦੇ ਆ। ਐਂ ਕਰਦਾ ਇੱਧਰ ਤੋਂ ਤੁਰ ਪੈਂਦਾ, ਉਧਰੋਂ ਬੈਠ ਕੇ ਉਹਨੂੰ ਕਹਿੰਦਾ ਮੈਨੂੰ ਘਰਾਂ ਛੱਡ ਦੇ, ਐਂ ਕਰ ਲੈਂਦਾ। ਹੋਰ ਬਾਈ ਚਾਹ ਮਿਲ ਗਈ ਤੈਨੂੰ? ਹੋਰ ਤੇਰਾ ਹੀਲਾ ਕਰ ਦਿੰਦੇ ਆ।
ਤੇ ਮੇਰਾ ਹਿਲਾ ਆ, ਫਿਰ ਮੈਨੂੰ ਵੀ ਤਾਂ ਪੈਸੇ ਚਾਹੀਦੇ ਆ।
ਕੋਈ ਨਹੀਂ, ਆ ਕੇ ਲਾਡੀ ਮੈਨੂੰ ਫੋਨ ਕਰ, ਘਰ ਨੂੰ ਆ ਜਿਓ, ਫੋਨ ਕਰ ਲਈ ਮੈਨੂੰ।
ਤੈਨੂੰ ਕਿਆ ਪਤਾ ਕਿੰਨੀ ਦੇਰ ਚ।
ਕੋਈ ਗੱਲ ਨਹੀਂ, ਮੈਂ ਇੱਥੇ ਹੀ ਹੋਊਂਗਾ, ਫੋਨ ਕਰ ਲਈ ਮੈਨੂੰ, ਤੇਰਾ ਹੀਲਾ ਕਰਕੇ ਜਾਊਂ।
ਠੀਕ ਹੈ ਜੀ।
ਹਾਂ ਹਾਂ ਹਾਂ, ਤੇਰਾ ਹੀਲਾ ਭਾਈ। ਐਂ ਨਾ ਸੋਚੋ ਮੈਨੂੰ ਵਿਆਹ ਆ ਰਹੇ ਆ, ਇੱਧਰ ਵੀ ਵਿਆਹ ਆ ਰਹੇ ਆ।
ਨਹੀਂ, ਮੈਂ ਤਾਂ ਅੱਜ ਜਾਣਾ ਵੀ ਤਾਂ ਤੈਨੂੰ ਕਿ ਦੱਸਿਆ ਤਾਂ ਹੈਗਾ ਭਾਈ, 17 ਤਰੀਕ ਦਾ ਵਿਆਹ ਮੇਰਾ।
ਹਾਂ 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 ਹਾਂ, ਉਹੀ ਜਿਹੜਾ ਤੂੰ ਕਹਿ ਰਿਹਾ ਉੱਥੇ ਹੀ ਜਾਣਾ ਆਪਾਂ ਨੇ ਹੋਰ ਉਹ ਹੋਰ ਦੂਜੇ ਪਾਸੇ ਆ ਉਹ।
ਭਾਣਜੀ ਨੇ ਉੱਥੇ ਦੂਜੇ ਪਾਸੇ ਉਹ ਮਾਚੂ ਵਾਲੇ, ਇਹ ਇੱਧਰ ਆਪਣਾ ਭਗਾਲੇ ਅੱਜ ਆਪਾਂ ਨੂੰ ਬਰਾਤ 'ਚ ਜਾਣਾ।
ਉਹ ਮਾਛੀਵਾੜੇ ਹੋਰ ਜਿਹੜੇ
ਇਹ ਨਿਹਾਲੇ ਦੇ ਮੁੰਡੇ ਦੀ ਬਰਾਤ ਆ ਨਾ, ਉਹ ਮੇਰੀ ਭਾਣਜੀ ਦੀ ਨਣਦ ਆ, ਉਹਦੇ ਬਰਾਤ ਨੂੰ ਵੀ ਜਾਣਾ, ਉੱਥੇ ਵੀ ਜਾਣਾ।
ਅੱਛਾ ਅੱਛਾ, ਕੋਈ ਗੱਲ ਨਹੀਂ, ਚੱਲਾਂਗੇ ਚੱਲਾਂਗੇ ਭਾਈ, ਜਿੱਥੇ ਜਾਣਾ ਉੱਥੇ ਚੱਲਾਂਗੇ ਤੇਰੇ ਨਾਲ।
ਹਾਂਜੀ ਹਾਂਜੀ।
ਟਿਕਟਾਂ ਦੋ ਲੈ ਲਈਆਂ, ਚੱਲੂਗੇ ਚੱਲੂਗੇ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਠੀਕ ਹੈ।
ਫੇਰ ਟੀ ਟੀ ਇਹ ਕਿਹੜਾ ਹਾਰਨ ਸਿੱਖ ਗਿਆ ਤੂੰ?
ਇਹ ਤਾਂ ਉਹ ਅੱਡ ਟਾਈਮ ਟਾਈਮ ਪੀਸ ਆ, ਉਹ ਪਿੱਛੇ ਜਿਹਦੇ ਮਾਰਦਾ ਹੈ।
ਹਾਂ,
ਉਹ ਟਾਈਮ ਦੱਸਦਾ ਵੀ 8 9 ਤੇ 25 ਵਾਲੀ।
ਇਹ ਤਿਆਰ ਖੜਾ ਵੀ ਜਦ ਮੈਂ ਇੱਥੇ ਦੋ ਡਿੰਗਾਂ ਇੱਥੋਂ ਪੱਟਣੀਆਂ ਇਹਨੇ, ਇਹਨੇ ਛਾਲ ਮਾਰ ਕੇ ਐਂ ਭੱਜਣਾ। ਦੇਖੀ ਹੁਣ ਚੱਲੀਏ ਵੀ ਘਰ ਨੂੰ। ਚੰਗਾ ਬਾਈ।
ਠੀਕ ਆ ਵੀ ਪਾਣੀ ਪੂਣੀ ਲਾਤਾ ਜੀ, ਮੈਂ ਝਾੜੂ ਝੂੜ ਮਾਰਤਾ ਪਿੱਛੇ ਪੱਤੇ ਪੁੱਤੇ
ਓ ਠੀਕ, ਅੱਛਾ ਠੀਕ ਹੈ। ਦੇਖੀ ਦੇਖੀ ਦੇਖ, ਚੱਲੀਏ ਵੀ ਘਰ ਨੂੰ, ਚੱਲੀਏ ਵੀ। ਹਾਂ, ਮੈਂ ਪਿੱਛੇ ਮੁੜ ਆਉਣਾ ਹੁਣ। ਹਾਂ, ਮੈਂ ਨਹੀਂ ਜਾਣਾ ਹੈਗਾ, ਮੈਂ ਤਾਂ ਇੱਥੇ ਹੀ ਰਹਿਣਾ।
ਆ ਗਿਆ।
ਇੱਕ ਦਿਨ ਨਾ ਮੈਂ ਇੱਥੇ ਇਹਦੇ ਵਿੱਚ ਇੱਥੇ ਲੁੱਕ ਗਿਆ ਮੈਂ, ਇਹ ਲੱਭਦਾ ਫਿਰੇ, ਇਹ ਵੀ ਬੁਰਾ ਹਾਲ ਇਹਦਾ ਤੇ ਕਿੱਧਰ ਲੰਘ ਗਿਆ। ਹੁਣ ਇਹਨੂੰ ਪਤਾ ਹੈ, ਇਹਨੂੰ ਪਤਾ ਐ ਤਾਂ ਵੀ ਹੁਣ ਜਾਣੇ ਦੀ ਤਿਆਰੀ ਹੈ ਘਰ ਨੂੰ, ਵੀ ਅੱਜ ਆਹ ਡੋਲੂ ਚੱਕ ਲਿਆ ਮੈਂ ਤੇਰਾ ਆਹ ਚਾਹ ਵਾਲਾ, ਹੁਣ ਤਿਆਰ ਖੜਾ ਜਾਣੇ ਨੂੰ।
ਫੇਰ
ਲੈ ਵੀ ਆ ਗਿਆ ਬੰਦਾ ਵੀ ਆ ਗਿਆ। ਓਏ ਹਾਂ, ਸਿੱਧਾ ਹੀ ਲੰਘ ਗਿਆ।
ਹੋਰ ਹੁਣ ਫਿਰ ਉਹਨੂੰ ਪਤਾ ਨਹੀਂ ਰਾਸਤੇ ਦਾ।
ਨਹੀਂ ਉਹੀ ਆ। ਓਏ ਪਤਾ ਲੈ ਉਹਨੂੰ ਮੋਟਰ ਪਿੱਛੋਂ ਕਦੇ ਅੱਗੋਂ ਕਹਿੰਦਾ ਕਿਤੇ ਅੱਗੇ ਨੂੰ ਨਾ ਰਸਤਾ ਹੋਵੇ। ਹੁਣ ਮੁੜਿਆ ਉਹ ਇੱਧਰ ਪਿੱਛੇ ਮੋੜ ਗੱਡੀ, ਬੋਰਡ ਲਾਉਣਾ ਪੈਣਾ ਵੀ ਇੱਧਰ ਨੂੰ ਮੁੜੋ।
ਓ ਗੱਡੀ ਗੁੱਡੀ ਵਿਕਾ ਦੋ ਮੇਰੀ।
ਗੱਡੀ ਵਿਕਾ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ।
ਲੈ ਭਾਈ ਇਹ ਬੰਦਾ ਆਇਆ, ਆਪਾਂ ਇਹ ਚੈਨਲ ਤੇ ਪ੍ਰਮੋਸ਼ਨ ਕਰ ਦਾਂਗੇ ਤੇ ਦੂਜੇ ਚੈਨਲ ਤੇ ਪ੍ਰਮੋਸ਼ਨ ਕਰ ਦਾਂਗੇ।
ਸਤਿ ਸ਼੍ਰੀ ਅਕਾਲ ਜੀ।
ਇਹ ਹੰਡਈ ਵਾਲੇ ਦੀ ਬੰਦ ਕਰ ਤਾਂ ਬਾਅਦ ਸਾਫ਼ ਆਊਗੀ।
ਹਾਂਜੀ।
ਇਹ ਭਾਈ ਮੁੰਡਾ ਲੱਗਿਆ ਹੋਇਆ ਹੰਡਈ ਵਾਲੇ ਦੀ ਕੰਪਨੀ 'ਚ।
ਹਾਂਜੀ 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 ਸਰ।
ਹੰਡਈ ਦੀ ਕੋਈ ਵੀ ਗੱਡੀ ਲੈਣੀ ਹੋਵੇ, ਪਹਿਲਾਂ ਰੇਟ ਪਤਾ ਕਰ ਲਿਓ, ਬਾਕੀ ਪੈਸੇ
ਜੀ, ਹਾਂ ਹਾਂ, ਜਦ ਮਰਜ਼ੀ ਮੈਨੂੰ ਫੋਨ ਕਰ ਲਿਓ।
ਉਸ ਤੋਂ ਬਾਅਦ ਥੋੜੇ ਬਹੁਤ ਘੱਟ ਇਹ ਕਰਾ ਦੂਗਾ।
ਹਾਂ, ਕਰਾਉਂਗਾ ਜੀ। ਮੇਰਾ ਨੰਬਰ ਬੋਲ ਦਵਾਂ ਜੀ ਮੈਂ?
ਹਾਂ, ਨੰਬਰ ਬੋਲ ਦਿਓ ਜੀ।
81969 ਜੀ 20732, ਮਨਜਿੰਦਰ ਸਿੰਘ ਮੇਰਾ ਨਾਂ ਜੀ।
ਹਾਂ ਹਾਂ ਹਾਂ।
ਹਾਂਜੀ, ਭਾਖੜਾ ਹੁੰਡਈ ਰੋਪੜ ਚ ਮੈਂ ਕੰਮ ਕਰਦਾ ਜੀ।
ਤੇ ਨਹੀਂ ਪੰਜਾਬ 'ਚ ਕੋਈ ਬੰਦਾ ਕਿਤੇ ਐਂ ਪੰਜਾਬ 'ਚੋਂ ਆ ਕੇ ਤੇਰੇ ਕੋਲ ਲੈ ਕੇ ਲੈ ਸਕਦੇ ਆ?
ਜਿੱਥੋਂ ਮਰਜ਼ੀ, ਜਿੱਥੋਂ ਮਰਜ਼ੀ। ਹਾਂ, ਪੂਰੇ ਇੰਡੀਆ 'ਚ ਜੀ। ਮੈਂ ਇੱਧਰ ਮਤਲਬ ਦਿੱਲੀ, ਮਦਰਾਸ, ਉੱਤਰਾਂਚਲ, ਇੱਦਾਂ ਕਾਫੀ ਗੱਡੀਆਂ ਦਿੱਤੀਆਂ ਵੀ ਜੀ, ਉੱਤਰਾਖੰਡ 'ਚ ਜੀ।
ਹੂੰ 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 ਠੀਕ ਹੈ, ਠੀਕ ਹੈ। ਭਾਈ ਹੁਣ ਜਿਹੜੇ ਬੰਦੇ ਦਾ ਫਾਇਦਾ ਹੋਵੇ ਆਪਾਂ ਨੂੰ ਕਰਨਾ ਚਾਹੀਦਾ ਨਾ।
ਹਾਂਜੀ ਹਾਂਜੀ, ਸਹੀ ਗੱਲ ਆ।
ਹਾਂ, ਇਹ ਮੈਂ ਇਹਨੂੰ ਕਹਿ ਤਾ, ਮੈਂ ਕਹਿ ਤਾ ਮੈਂ ਗੱਡੀ ਲੈਣੀ ਹੈ, ਦੇ ਫੋਨ ਇਹ, ਦੇ ਫੋਨ ਇਹ, ਦੇ ਫੋਨ।
ਚਲੋ thank you ਜੀ।
ਮੈਂ ਕਿਹਾ ਮੈਂ ਨੀ ਲੈਣੀ ਹੈਗੀ।
ਨਹੀਂ, ਉਹ ਤਾਂ ਸਾਡਾ ਫਰਜ਼ ਬਣਦਾ ਨਾ ਕੰਮ ਕਰਨ ਦਾ, ਨਹੀਂ ਸਾਡਾ ਫਰਜ਼ ਹੈ ਜੀ।
ਫਿਰ ਨਾ ਫਿਰ ਮੈਂ ਇਹਨੂੰ ਜਵਾਬ ਇਹ ਦਿੱਤਾ, ਮੈਂ ਕਿਹਾ ਬਾਈ ਮੈਂ ਨੀ ਲੈਣੀ ਹੈਗੀ। ਬਾਈ ਲੈ ਲੈ ਯਾਰ, ਤੈਨੂੰ ਹੋਰ ਘੱਟ ਕਰ ਦਾਂਗੇ। ਫਿਰ ਇਹ ਹੋਰ ਮੈਨੇਜਰ ਤੋਂ ਉੱਪਰ ਤੇ ਫੋਨ ਕਰਾਇਆ, ਕਹਿੰਦਾ ਤੈਨੂੰ ਉਹ ਤੇਲ ਪਾ ਕੇ ਦੇਵਾਂ 10 ਲੀਟਰ ਗੱਡੀ 'ਚ। ਲੋਕਾਂ ਨੇ ਕਹਿੰਦਾ 5 ਪਾਉਂਦੇ, ਤੈਨੂੰ 10 ਲੀਟਰ ਪਾ ਕੇ। ਮੈਂ ਕਿਹਾ ਲੈ ਦੱਸ।
ਪੂਰੀਆਂ ਅਸੀਂ ਉਹ ਪੂਰੀਆਂ ਦਿੱਤੀਆਂ ਅਸੀਂ ਇਹਨਾਂ ਨੂੰ ਫੈਸਿਲਿਟੀਆਂ।
ਇਹਨੇ ਮੈਨੂੰ ਫੈਸਿਲਿਟੀਆਂ ਪੂਰੀਆਂ ਦਿੱਤੀਆਂ। ਫਿਰ ਮੈਂ ਆਪਣਾ ਮਨ ਬਦਲਿਆ, ਮੈਂ ਯਾਰ ਹਾਲੇ ਰਹਿਣ ਦੇ, ਹਾਲੇ ਰਹਿਣ ਦੇ। ਫਿਰ ਲੈਣੀ ਤਾਂ ਪੈਣੀ ਇੱਕ ਛੋਟੀ ਗੱਡੀ ਯਾਰ।
ਚਲੋ ਠੀਕ ਹੈ ਜੀ, ਲੈ ਲਿਓ, ਕੋਈ ਨਹੀਂ, ਜੇ ਮਨ ਬਣਦਾ ਹੋਇਆ ਦੇਖ ਲਿਓ।
ਹਾਂ ਹਾਂ, ਦੇਖ ਲੈਂਦੇ ਹਾਂ। ਤੇ ਆਪਾਂ ਭਾਈ ਹੁਣ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ।
ਹਾਂ ਭਾਈ ਜਰੂਰ ਫੋਨ ਕਰਿਓ ਇੱਕ ਵਾਰੀ ਫੇਰ ਦੁਬਾਰੇ ਬੋਲ ਪਿਆਰ ਨਾਲ ਨੰਬਰ।
81969 ਜੀ, 969 20732 ਜੀ।
81 900 ਹੁਣ 81969 ਸ਼ੀਕਾ ਨਾਇਆ, ਸ਼ੀਕਾ ਨਾਇਆ 69।
ਕੋਈ ਹਾਂਜੀ, ਸ਼ੀਕਾ ਨਾਇਆ। ਹਾਂ ਹਾਂ, ਸ਼ੀਕਾ ਨਾਇਆ 69 20732 ਜੀ।
ਕਈ ਬੰਦੇ 69 ਲਿਖ ਲੈਂਦੇ ਨਾ, ਇੰਗਲਿਸ਼ ਚ ਬੋਲਦੇ ਇੱਕ ਵਾਰੀ।
8196920732। ਕਿਸੇ ਨੇ ਹੁੰਡਈ ਦੀ ਕਾਰ ਲੈਣੀ ਹੋਈ, ਪਲੀਜ਼ ਮੇਰੇ ਨਾਲ ਕੰਟੈਕਟ ਕਰਿਓ ਜੀ, ਤੇ ਮੈਂ ਬੈਸਟ ਤੋਂ ਬੈਸਟ ਆਫਰ ਦਊਂਗਾ ਜੀ ਤੁਹਾਨੂੰ ਜੀ।
ਠੀਕ ਹੈ।
ਓਕੇ ਜੀ।